ਪੰਜਾਬ ਦੇ ਪੈਗਮਾਨ ਸੀਐਮ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ। ਉਸ ਕੌਣ ਹੈ? ਦਿੱਲੀ ਦਾ ਦਲਾਲ ਕੌਣ ਹੈ? ਮੋਦੀ ਸਾਹਿਬ ਜੋ ਦੇਸ਼ ਨੂੰ ਅੱਗੇ ਲਿਜਾ ਰਹੇ, ਅੱਜ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਨਾਂ ਹੈ ਤੇ ਉਹਨਾਂ ਤੇ ਟਿੱਪਣੀ ਕਰ। 3.5 ਸਾਲ ਦੇ ਕਰੀਬ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਨਾ ਤਾਂ ਕੋਈ ਵਪਾਰੀ ਸੇਫ ਹੈ, ਨਾ ਕੋਈ ਭੈਣ ਦੇ ਖਾਤੇ 'ਚ 1000 ਰੁਪਈਆ ਆਇਆ, ਨਾ ਕੋਈ ਦੁਕਾਨਦਾਰ, ਨਾ ਕੋਈ ਆਮ ਜਨਤਾ ਉਹ ਸੇਫ ਹੈ, ਨਾ ਹੀ ਉਹਨਾਂ ਨੂੰ ਸਹੂਲਤਾਂ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ ਆ। ਉਹ ਭਗਵੰਤ ਮਾਨ ਜੋ ਦਿੱਲੀ ਤੋਂ ਸਰਕਾਰ ਚਲਾ ਰਿਹਾ, ਦਿੱਲੀ ਦੇ ਥੱਲੇ ਲੱਗਿਆ ਹੋਇਆ।
ਪਿਛਲੇ ਦਿਨੀਂ ਜੋ ਸੀਐਮ ਭਗਵੰਤ ਮਾਨ ਦਾ ਬਿਆਨ ਆਇਆ ਸੀ ਕੇਂਦਰ ਸਰਕਾਰ ਦੇ ਖਿਲਾਫ, ਉਸ ਤੋਂ ਬਾਅਦ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਸੋ ਅੱਜ ਭਾਜਪਾ ਵਰਕਰਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਖਿਲਾਫ। ਜੋ ਪਿਛਲੇ ਸਮੇਂ ਜੋ ਬਿਆਨ ਸਾਹਮਣੇ ਆਇਆ ਸੀ ਮੁੱਖ ਮੰਤਰੀ ਪੰਜਾਬ ਦਾ, ਉਸ ਦਾ ਰੋਸ ਵਜੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ ਅਮਿਤ ਸ਼ਾਹ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਪਰ ਟਿੱਪਣੀ ਕੀਤੀ ਗਈ ਸੀ। ਇਸ ਤੋਂ ਬਾਅਦ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਹੜਾ ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਦੀਆਂ ਤਸਵੀਰਾਂ ਨੇ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਪੁਤਲਾ ਫੂਕਿਆ ਜਾਣਾ। ਭਗਵੰਤ ਮਾਨ ਦੇ ਖਿਲਾਫ ਜਿਹੜਾ ਲਗਾਤਾਰ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ, ਜਿਹੜਾ ਪੁਤਲਾ ਫੂਕਿਆ ਹੈਗਾ, ਪੂਰਾ ਰੋਸ ਜਿਹੜਾ ਪਾਇਆ ਜਾ ਰਿਹਾ ਹੈਗਾ, ਕਿਉਂਕਿ ਲਗਾਤਾਰ ਕੇਂਦਰ ਸਰਕਾਰ ਦੇ ਉੱਪਰ ਜੋ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੀਐਮ ਮਾਨ ਵੱਲੋਂ ਤੰਜ ਕੱਸੇ ਗਏ ਸਨ, ਜਿਸ ਤੋਂ ਬਾਅਦ ਭਾਜਪਾ ਦੇ ਵਰਕਰ ਨਾਰਾਜ਼ ਚੱਲ ਰਹੇ ਨੇ, ਜਿਸ ਦੇ ਕਾਰਨ ਅੱਜ ਉਹਨਾਂ ਵੱਲੋਂ ਇਹ ਜਿਹੜਾ ਪ੍ਰਦਰਸ਼ਨ ਰੱਖਿਆ ਗਿਆ। ਇਹ ਤਸਵੀਰਾਂ ਫਰੀਦਕੋਟ ਦੀਆਂ ਨੇ।
ਪੈਗਮੈਨ ਸੀਐਮ ਕੌਣ ਹੈ? ਦਿੱਲੀ का दलाल कौन है? पंजाब का दोषी कौन है? ਪੈਗਮੈਨ ਸੀਐਮ ਮੁਰਦਾਬਾਦ! ਪੈਗਮੈਨ ਸੀਐਮ ਮੁਰਦਾਬਾਦ! ਪੈਗਮੈਨ ਸੀਐਮ ਮੁਰਦਾਬਾਦ! ਅੱਜ ਪੂਰੇ ਪੰਜਾਬ ਵਿੱਚ ਸਾਡੇ ਮਾਨਯੋਗ ਪ੍ਰਧਾਨ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਪੰਜਾਬ ਦੇ ਪੈਗਮਾਨ ਸੀਐਮ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ। ਉਹ ਸੀਐਮ ਜਿਹੜਾ ਪੰਜਾਬ ਦੇ ਖਰਚੇ ਨਾਲ, ਪੰਜਾਬ ਦੀ ਸਿਕਿਉਰਿਟੀ ਨਾਲ, ਪੰਜਾਬ ਦੇ ਹੈਲੀਕਾਪਟਰਾਂ ਨਾਲ ਕਦੀ ਰਾਜਸਥਾਨ, ਕਦੀ ਦਿੱਲੀ, ਕਦੀ ਹਿਮਾਚਲ 'ਚ ਜਾ ਕੇ, ਗੁਜਰਾਤ 'ਚ ਜਾ ਕੇ ਪ੍ਰਚਾਰ ਕਰਦਾ, ਤੇ ਜਿਹੜਾ ਮਾਨਯੋਗ ਮੋਦੀ ਸਾਹਿਬ ਜੋ ਦੇਸ਼ ਨੂੰ ਅੱਗੇ ਲਿਜਾ ਰਹੇ, ਅੱਜ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਨਾਂ ਹੈ ਤੇ ਉਹਨਾਂ ਤੇ ਟਿੱਪਣੀ ਕਰਦਾ। ਮਾਨਯੋਗ ਅਮਿਤ ਸ਼ਾਹ ਸਾਹਿਬ ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ, ਉਹਨਾਂ ਤੇ ਸਵਾਲ ਚੱਕਦਾ ਮੈਂ ਭਗਵੰਤ ਮਾਨ ਸਾਹਿਬ ਤੋਂ
ਸਵਾਲ ਸੀ ਜਨਤਾ ਜਾਣਦਾ।
ਇਹਨਾਂ ਨੇ ਬਹੁਤ ਹੀ ਭੱਦੀ ਸ਼ਬਦਾਵਲੀ ਅਮਿਤ ਸ਼ਾਹ ਸਾਹਿਬ ਬਾਰੇ ਬੋਲੀ ਆ, ਉਸ ਦੇ ਰੋਸ ਵਜੋਂ ਅੱਜ ਅਸੀਂ ਇਹਦਾ ਪੁਤਲਾ ਸਾੜਿਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਵਾਅਦੇ ਕੀਤੇ ਸੀ ਅਸੀਂ ਭੈਣਾਂ ਨੂੰ 1000 ਰੁਪਈਆ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਗੈਂਗਸਟਰਵਾਦ ਖਤਮ ਕਰਾਂਗੇ, ਹਰ ਇੱਕ ਵਪਾਰੀ, ਹਰ ਇੱਕ ਦੀ ਜਾਨ ਦੀ ਰਾਖੀ ਕਰਾਂਗੇ। ਅਫਸੋਸ 2.5 ਸਾਲ, 3.5 ਸਾਲ ਦੇ ਕਰੀਬ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਨਾ ਤਾਂ ਕੋਈ ਵਪਾਰੀ ਸੇਫ ਆ, ਨਾ ਕੋਈ ਭੈਣ ਦੇ ਖਾਤੇ 'ਚ 1000 ਰੁਪਈਆ ਆਇਆ, ਨਾ ਕੋਈ ਦੁਕਾਨਦਾਰ, ਨਾ ਕੋਈ ਆਮ ਜਨਤਾ ਉਹ ਸੇਫ ਆ, ਨਾ ਹੀ ਉਹਨਾਂ ਨੂੰ ਸਹੂਲਤਾਂ ਮਿਲੀਆਂ। ਸਿਰਫ ਇੱਕ ਡਰਾਮੇ ਦੀ ਰਾਜਨੀਤੀ ਭਗਵੰਤ ਮਾਨ ਨੇ ਕੀਤੀ ਆ। ਜਿਵੇਂ ਇੱਕ ਭਾਂਡਾ ਡੁਗਡੁਗੀ ਖੜਕਾ ਕੇ ਲੋਕਾਂ 'ਚ ਮੇਲਾ ਲਾਉਣ ਜਾਂਦਾ, ਉਵੇਂ ਭਗਵੰਤ ਮਾਨ ਸਾਹਿਬ ਡੁਗਡੁਗੀ ਖੜਕਾ ਕੇ ਲੋਕਾਂ ਨੂੰ ਭਰਮਾਉਣ 'ਚ ਲੱਗੇ ਹੋਏ ਆ।
ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ?
ਅੱਜ ਪੁਤਲਾ ਸਾੜ ਕੇ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ ਆ। ਉਹ ਭਗਵੰਤ ਮਾਨ ਜੋ ਦਿੱਲੀ ਤੋਂ ਸਰਕਾਰ ਚਲਾ ਰਿਹਾ, ਦਿੱਲੀ ਦੇ ਥੱਲੇ ਲੱਗਿਆ ਹੋਇਆ, ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ, ਪੰਜਾਬ ਪੰਜਾਬੀਆਂ ਦਾ, ਇਸ ਤਰ੍ਹਾਂ ਦੇ ਵਾਅਦੇ ਕਰਨ ਵਾਲਾ, ਦਾਅਵੇ ਕਰਨ ਵਾਲਾ ਅੱਜ ਦਿੱਲੀ ਦੀ ਜਿਹੜੀ ਸਰਕਾਰ ਆ, ਕੇਜਰੀਵਾਲ ਸਾਹਿਬ ਦੀ ਰਹੀ ਆ ਪਹਿਲੋਂ, ਉਹਨਾਂ ਦੇ ਥੱਲੇ ਲੱਗ ਕੇ ਅੱਜ ਸਰਕਾਰ ਚਲਾ ਰਿਹਾ।
ਇਹ ਪੁਤਲਾ ਕਿਉਂ ਸਾੜਿਆ ਗਿਆ, ਉਹਦੇ ਬਾਰੇ ਦੱਸ।
ਮਾਨ ਸਾਹਿਬ ਨਹੀਂ ਇਸ ਮਾਮਲੇ ਤੇ ਮਾਫੀ ਮੰਗਦੇ ਜਾਂ ਕੁਝ ਨਹੀਂ ਹੁੰਦਾ ਤਾਂ?
ਸਾਨੂੰ ਜੋ ਸਾਡੀ ਸਟੇਟ ਦੀ ਲੀਡਰਸ਼ਿਪ ਕਰੂਗੀ ਹੁਕਮ, ਅਸੀਂ ਉਵੇਂ ਚੱਲਦੇ ਰਵਾਂਗੇ। ਅੱਜ ਸਾਡੀ ਲੀਡਰਸ਼ਿਪ ਦਾ ਹੁਕਮ ਸੀ ਇਹਦੇ ਪੁਤਲੇ ਸਾੜਨੇ ਆ। ਜੇ ਸਾਡੀ ਲੀਡਰਸ਼ਿਪ ਦਾ ਜੋ ਫੈਸਲਾ ਹੋਊਗਾ, ਅਸੀਂ ਇਹਦਾ ਘਿਰਾਓ ਵੀ ਕਰਾਂਗੇ, ਇਹਨਾਂ ਦੇ ਐਮਐਲਏਆਂ ਦਾ ਵੀ ਘਿਰਾਓ ਕਰਾਂਗੇ, ਜੋ ਸਾਡੀ ਪਾਰਟੀ ਫੈਸਲਾ ਲਊ।
ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿਵੇਂ ਭਾਜਪਾ ਵਰਕਰਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਬਿਆਨ ਦਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈਗਾ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਜਿਵੇਂ ਵੀ ਪਾਰਟੀ ਹੁਕਮ ਦਿੰਦੀ ਆ, ਜੇਕਰ ਵਿਧਾਇਕਾਂ ਦੇ ਘਰ ਘੇਰਨੇ ਪਏ ਤਾਂ ਉਹਨਾਂ ਵੱਲੋਂ ਵਿਧਾਇਕਾਂ ਦੇ ਘਰ ਘੇਰ ਕੇ ਵੀ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ। ਫਿਲਹਾਲ ਅੱਜ ਉਹਨਾਂ ਵੱਲੋਂ ਜਿਹੜਾ ਇੱਕ ਦਿਨ ਦਾ ਪ੍ਰਦਰਸ਼ਨ ਕੀਤਾ ਗਿਆ ਹੈਗਾ। ਕੈਮਰਾ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।